ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਬੰਨ ਦੇ ਬੱਚੇ ਗਾੜੀ
ਤੇ ਗੱਗੜਭਾਣੇ ਪਹੁੰਚ ਚੁੱਕੇ ਆ ਬਾਈ ਸੁੱਖੇ ਹੋਣਾ ਕੋਲ ਜੀ, ਤੇ ਆਓ ਫਿਰ ਗੱਲਬਾਤ ਕਰੀਏ ਬਾਈ ਜੀ ਹੋਣਾ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਹੈ?
ਠੀਕ ਠਾਕ?
ਹਾਂਜੀ ਹਾਂ, ਸਭ ਠੀਕ ਹੈ ਜੀ।
ਹੋਰ ਠੀਕ ਠਾਕ ਪਰਿਵਾਰ ਸਭ ਠੀਕ ਠਾਕ?
ਮੇਰਾ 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 ਹਾਂਜੀ ਠੀਕ ਹੈ ਜੀ, ਬਸ ਵਧੀਆ ਜੀ ਵਧੀਆ।
ਕਿਰਪਾ। ਹੋਰ ਕੰਮਕਾਰ ਵਧੀਆ? ਚਲੋ ਸ਼ੁਕਰ ਹੈ, ਸ਼ੁਕਰ ਪਰਮਾਤਮਾ ਦਾ, ਇਦਾਂ ਹੀ ਚੱਲਦਾ ਰਹੇ, ਭੈਣ ਭਰਾਵਾਂ ਦੇ ਨਾਲ ਹੀ ਇੱਕ ਦੂਜੇ ਦੇ ਰਲ ਮਿਲ ਕੇ ਚੱਲੀ ਚੱਲੀ ਜਾਂਦਾ ਰੁਜ਼ਗਾਰ ਆ ਤੇ ਚੱਲੀ ਜਾਵੇ ਹਰ ਇੱਕ ਦਾ ਹੀ ਰੋਜੀ ਰੋਟੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਾਈ ਜੀ, ਬਸ ਐਂ ਹੀ ਚੱਲੀ ਜਾਂਦਾ ਜੀ, ਰੁਜ਼ਗਾਰ ਆ ਬਿਲਕੁਲ ਜੀ। ਬਸ ਜੀ ਬਸ ਬਸ ਬਿਲਕੁਲ।
ਹਾਂਜੀ, ਹੋਰ Sandeep dairy farm ਵੇਖਣ ਵਾਲਿਆਂ ਨੂੰ ਫਤਿਹ ਦੀ ਸਾਂਝ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਕੀ ਫਤਿਹ।
ਹੋਰ ਸੰਦੀਪ ਜੀ?
ਚਲੋ ਬਸ ਠੀਕ ਹੈ, ਮੇਰਾ ਕੀ ਵਧੀਆ ਚੱਲ ਰਿਹਾ ਕੰਮ ਜੀ?
ਹਾਂਜੀ ਹਾਂਜੀ ਠੀਕ ਆ, ਬੜੀ ਵਧੀਆ ਕਿਰਪਾ ਮਾਲਕ ਸੱਚੇ ਪਾਤਸ਼ਾਹ ਦੀ, ਤੇ ਚੱਲੀ ਗਿਆ, ਆਈ ਚਲਾਈ ਚੱਲੀ ਜਾਂਦੀ।
ਚਲੋ ਚਲੋ ਹਾਂਜੀ ਹਾਂਜੀ ਆ ਚਲੋ ਕੋਈ ਗੱਲ ਨਹੀਂ, ਬਿਲਕੁਲ ਜੀ ਬਿਲਕੁਲ ਬਿਲਕੁਲ ਚੱਲੀਏ ਬਿਲਕੁਲ ਜੀ।
ਚਲੋ ਨਿੱਕੀ ਨਿੱਕੀ ਚਾਲ ਆ, ਚਲੋ ਜਿੱਦਾਂ ਦਾ ਹਿਸਾਬ ਕਿਤਾਬ ਆ ਉਸੇ ਹਿਸਾਬ ਨਾਲ ਚੱਲੀ ਜਾਈਦਾ। ਹਾਂਜੀ ਹਾਂਜੀ। ਆਹ ਸੰਦੀਪ ਜੀ ਨੀਲੀ ਬੂਰੀ ਆ, ਇਹ ਪਰਸੋਂ ਰਾਤ ਸੂਈ ਆ, ਤੇ ਮਗਰ ਵੀ ਕੱਟੀ ਕੱਟੀ ਦਿਖਾਓ ਬਾਹਰ।
ਆ ਜਾਓ ਲੈ ਸਭ ਪਹਿਲਾਂ ਨਾ ਬੱਚਾ ਵਹਾ, ਕੱਟੀ ਵਿਖਾ ਪਹਿਲਾਂ, ਕੱਟੀ ਵੇਖੋ ਕਿੱਡੀ ਸੋਹਣੀ ਆਈ ਭਰਾ,
ਇਹ ਵੇਖੋ ਜੀ, ਅੱਛਾ
ਐਂਡ ਪੀਸ ਹੀ ਆਇਆ ਵੈਸੇ ਕੱਟੀ ਬਾਹਲੀ ਸੋਹਣੀ ਕੱਟੀ ਆਈ ਆ।
ਹਾਂਜੀ, ਬਹੁਤ ਜ਼ਿਆਦੀ ਵੇਖੋ ਕੱਟੀ ਚੰਗੀ ਵੇਖੋ, ਹੈਂ ਨਿਸ਼ਾਨੀਆਂ ਸਾਰੀਆਂ ਸੰਦੀਪ ਜੀ ਕੱਟੀ ਦੀਆਂ ਤੋਰ ਦੀ।
ਵਾਹ ਜੀ। ਹੂੰ ਇਹ ਆਪਣੇ ਇਲਾਕੇ ਲਈ ਹੈ ਜੀ?
ਇਹ ਲਈ ਆਪਣੇ ਚ, ਇਹ ਬਟਾਲੇ ਏਰੀਏ ਚੋਂ ਆਈ ਆ।
ਹੂੰ ਅੱਛਾ, ਬਟਾਲੇ ਏਰੀਏ ਆਈ ਹੈ, ਠੀਕ ਆ।
ਹਾਂ, ਤੇ ਹੈ ਉਹਦਾ ਮਾਲਵੇ ਜਾਂ ਝੋਟੀ ਆਉਂਦੀ।
ਹੂੰ ਹਾਂ ਚਲੋ ਜੀ ਚੈੱਕ ਕਰੋ, ਵੱਡੀ ਮੈਂ ਪੂਰੀ।
ਚਲੋ ਜੋਲੇ ਸਾਹਮਣੇ ਆਪਾਂ ਲਈ ਇਧਰੋਂ ਲੋਕਲ। ਹਾਂਜੀ, ਤੇ ਸੰਦੀਪ ਜੀ ਚਵਾ ਵਾ ਕਿਤੇ ਇੱਕ ਨੰਬਰ ਚਵਾਈ, ਜਿਆਦੀ ਪੋਲੀ ਰਬਟ ਵਰਗੀ, ਹਾਂ ਗਾਈਆਂ ਵਰਗੀ ਝੋਟੀ ਦੀ ਚੋਣ ਆ।
ਹੂੰ ਹੂੰ ਅੱਛਾ
ਤੇ ਦੂਜਾ ਸੂਆ ਡੱਕਦੀ, ਤੇ ਠੰਡੀ ਧੀਰੀ ਬਹੁਤ ਵਧੀਆ ਜੀ, ਜਿੰਨੀ ਹੈਗੀ ਬਿਲਕੁਲ ਓਕੇ ਰਿਪੋਰਟ ਵੇਖੋ ਸਾਫ਼ ਆ।
ਬਸ ਠੀਕ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ
ਹਾਂਜੀ, ਬੋਲੇ ਤੇ ਆ, ਬੋਲੇ ਵਾਲਾ ਕੱਢਿਆ ਸਾਫ, ਪਰਸੋਂ ਰਾਤ ਸੂਈ ਆ, ਤੇ ਸਾਫ਼ ਚਵਾਈ ਦੀ ਵੀ ਬਹੁਤ ਜ਼ਿਆਦਾ ਚੰਗੀ, ਤੇ ਮੁੱਲ ਵੀ ਸੰਦੀਪ ਜੀ ਬੜਾ ਜਾਇਜ਼ ਆ।
ਹਾਂਜੀ ਹਾਂਜੀ ਬਸ ਠੀਕ ਆ, ਬਸ ਜੇ ਆਈ ਦੇਖੀਏ
ਹਾਂਜੀ, ਵੇ ਵੇਚਣ ਵਾਲਾ ਕੰਮ। ਇੱਧਰ ਵਿਖਾ ਦਿਓ ਵੀਰ ਜੀ, ਵੇ ਥਾਂ ਤੁਹਾਨੂੰ ਕਿੱਦਾਂ ਦਾ ਸੋਹਣਾ ਹੈ, ਐ ਰਫਟ ਵਰਗਾ ਜਿਹੜਾ ਮੇਰਾ ਮਰਜ਼ੀ ਵੀਰ ਚ ਹੋਵੇ।
ਲੈ ਕੇ ਦਿਖਾ ਦੇ। ਹਾਂ
ਉਦਾਂ ਦੇ ਤਾਂ ਤੁਹਾਨੂੰ ਪਤਾ ਇੱਕ ਪੰਦਰਾਂ ਦੀ ਵੇਚ ਲਈਦੀ ਹੈ, ਤੇ ਪਰ ਨਹੀਂ ਜਿੱਦਾਂ ਦਾ ਹਿਸਾਬ ਕਿਤਾਬ ਚੱਲਣ ਡਿਆ ਉਸੇ ਹਿਸਾਬ ਨਾਲ ਆਪਾਂ ਸੰਦੀਪ ਜੀ ਇੱਕ ਪੰਜ ਦੀ ਦੇ ਦੇਣੀ।
ਹਾਂਜੀ ਜੈ ਹਾਂਜੀ ਹਾਂ ਠੀਕ ਆ,
ਠੀਕ ਆ ਜੀ, ਇੱਕ ਹਜ਼ਾਰ ਵਿੱਚੋਂ ਛੋੜ ਇੱਕ ਚਾਰ ਦੀ।
ਇੱਕ ਚਾਰ ਦੇ ਚੱਲਣ ਦੋ, ਬਸ ਠੀਕ ਆ, ਬਿਲਕੁਲ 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 ਜਾਇਜ਼, ਬਿਲਕੁਲ ਜਾਇਜ਼, ਨਾ ਨਾ ਬਿਲਕੁਲ ਜਾਇਜ਼ ਜੀ,
ਠੀਕ ਆ ਜੀ, ਬਿਲਕੁਲ ਜਾਇਜ਼ ਹੀ ਰੇਟ ਆ ਨਾ, ਤੇ ਸਾਫ਼ ਵੇਖੋ ਕੱਦ ਵਾਲੀ ਝੋਟੀ ਆ, ਬਹੁਤ ਜ਼ਿਆਦਾ ਚੰਗੀ। ਚਲੋ ਚਾਰ ਸੂਏ ਪੀਣ ਵਾਲੀ ਆ।
ਬਸ ਜੀ ਬਸ। ਇਹ ਵੀ ਸੂਈ ਆ, ਇਹ ਵੀ ਖੋਲੋ।
ਆਹ ਵੇਖੋ ਇਹ ਵੀ ਸੂਈ ਆ। ਵੇਖੋ ਸੰਦੀਪ ਜੀ, ਮਤਲਬ ਅੱਜ ਸੂਈ ਨੂੰ ਛੇਵਾਂ ਦਿਨ ਹੋਇਆ ਵਾ, ਦਸ ਕਿਲੋ ਮਿਣਤੀ ਦਾ ਦੁੱਧ ਹੈਗਾ ਸੰਦੀਪ ਜੀ, ਦਸ ਕਿਲੋ ਹੋਣੇ ਹੀ।
ਹੂੰ ਹੂੰ ਦਸ ਕਿਲੋ ਮਿੰਤੀ ਵਾਲਾ, ਬਸ ਠੀਕ ਆ।
ਹਾਂ, ਬੋਲੇ ਤੋਂ ਕੱਢ ਕੁੱਢ ਕੇ ਪਾਈ ਆ, ਕੋਈ ਵੇਖੋ ਬਾਜ਼ਾਰ ਇੱਕੇ ਬਾਜ਼ਾਰ ਦੀ ਆ।
ਹਾਂਜੀ
ਹਾਂ, ਕੋਈ ਬੱਚਾ ਬੁੱਚਾ ਨਹੀਂ, ਉਦਾਂ ਵੇਖੋ ਪਸਮੀ ਪੁਸਮੀ ਕੋਈ ਨਹੀਂ ਹੈਗੀ। ਤੇ ਝੋਟੀ ਜਿਆਦੀ ਜਿਹੋ ਜਿਹਾ ਥਣ ਨਾ ਮੁੱਠੀ ਵਾਲਾ, ਇਹੋ ਜਿਹੀ ਚੋਣ ਆ ਝੋਟੀ ਦੀ, ਤੇ ਜਿਆਦੀ ਸਲਾਹ ਤੇ ਦਿੱਕਤ ਨਹੀਂ।
ਹਾਂਜੀ ਹਾਂਜੀ ਹੂੰ
ਸੁਥਰੀ ਵੇਖੋ ਸੰਦੀਪ ਜੀ ਬਹੁਤ ਜ਼ਿਆਦੀ ਡੱਕੀ। ਚੱਲ ਲਾ ਦੇ ਬੱਚੇ ਤੇ ਲਾ ਦੇ ਨੀਚੇ।
ਕਟਾ ਜੀ, ਕਟਾ ਕਟਾ ਮਗਰ, ਠੀਕ ਆ,
ਹਾਂਜੀ, ਇਹਦੇ ਮਗਰ ਕੱਟਾ ਜੀ। ਆ ਵੇਖੋ ਕੱਚਾ, ਇਹ ਨਹੀਂ ਵੀ ਕੋਈ ਉਹੋ ਜਿਹੀ ਗੱਲ ਆ, ਕੱਚਾ ਬੱਚਾ ਏ, ਚੌਵਾਂ ਪੰਜਾਂ ਦਿਨਾਂ ਦਾ ਸੂਆ ਸਾਰਾ।
ਬਸ ਠੀਕ ਆ।
ਉਹ ਪਰੇ ਨੂੰ ਹਾਂ ਪਰੇ ਨੂੰ।
ਹਾਂਜੀ ਬਾਊ ਜੀ
ਵੇਖੋ ਸੰਦੀਪ ਜੀ ਜਾਇਜ਼ ਹੀ ਆ, ਹੈਂ ਝੋਟੀ ਤੇ ਉਹਦਾ ਤੁਹਾਨੂੰ ਪਤਾ ਇਹ ਗੱਲ ਸਵਾ ਸਵਾ ਕਰਦੀ ਆ, ਤੇ ਪਰ ਨਹੀਂ ਵੇਚਣ ਵਾਲੀ ਆਪਾਂ ਕੰਮ ਕਰਨਾ।
ਜੈ ਜੀ,
ਦੇਣੀ ਆ ਇੱਕ ਲੱਖ ਤੇ ਦਸ ਹਜ਼ਾਰ।
ਠੀਕ ਆ, ਜੈ ਜੀ।
ਠੀਕ ਆ ਜੀ, ਬਿਲਕੁਲ ਜਾਇਜ਼ ਆ। ਵੇਖ ਲਓ ਕੱਟੀ ਦਿਖਾ ਦਿਓ, ਕੱਟੀ ਕੋਈ ਚੰਗੀ ਦਾ ਯਾਦ ਕਰੂਗਾ ਵੀਰ, ਚਾਰ ਸੂਏ ਪੀਣ ਵਾਲੀ ਆ।
ਨਹੀਂ ਠੀਕ ਹੈ, ਨਾ ਨਾ ਚੰਗੀ ਚੰਗੀ ਵੱਡੀ ਮੈਂ ਜੀ ਪੂਰੀ।
ਥਣ ਇਦਾਂ ਨਾ ਨਾ ਬਸ ਮੱਚਾਂ ਲਾਇਆ ਕਿਤੇ ਚੋਣ, ਜਿਹੋ ਜਿਹਾ ਥਣ ਉਹੋ ਜਿਹੀ ਚੋਣ, ਭੂਰ ਛੱਟਾ ਕੋਈ ਨਹੀਂ, ਬਹੁਤੀ ਚ।
ਚਲੋ ਠੀਕ ਆ, ਹਜ਼ਾਰ ਹੀ ਛੋੜ, ਇੱਕ ਨੌ ਦੇ, ਬਿਲਕੁਲ।
ਹਾਂਜੀ, ਹਜ਼ਾਰ ਹੀ ਛੋਟ। ਠੀਕ ਆ ਜੀ। ਹਾਂ, ਆਹ ਵੇਖੋ ਜੀ ਨੀਲੀ, ਇਹ ਕੋ ਸੰਦੀਪ ਜੀ ਦੁੱਧ ਵਾ ਬਾਰਾਂ, ਪਰ ਆਪਾਂ ਦਸ ਦੱਸਣਾ, ਦੁੱਧ ਬਾਰਾਂ ਨਿਕਲੂਗਾ ਤੇ ਦੱਸਣਾ ਸਿਰਫ ਦਹੇ ਕਿਲੋ ਹੀ।
ਸੂਈ ਜਾਣਾ ਜੀ। ਅੱਛਾ ਠੀਕ ਆ। ਹਾਂਜੀ, ਦਸ ਕਿਲੋ ਆ।
ਤੇ ਵੇਖੋ ਬਿਜਲੀ ਘਰ ਬਣਿਆ, ਹੈਂ ਬਣ ਗਿਆ ਨਾ।
ਵਾਹ, ਵਾਕਈ ਗੱਲ ਤੇ ਬਿਜਲੀ ਘਰ।
ਤੇ ਦੁੱਧ ਵਾਲੀ ਤੇ ਸਾਂਭੀ ਚਾਰੂ ਬੜੀ ਫਿਰ ਸੰਦੀਪ ਜੀ ਵੇਖੋ, ਹੈਂ ਆ ਗੁਣ ਹੈਗਾ, ਗੁਣਾਂ ਦੀ ਗੁਥਲੀ ਆ ਗਏ, ਹੈਂ ਗੁਣਾਂ ਦੀ ਗੁਥਲੀ ਕਿ ਮੈਂ ਤੁਹਾਨੂੰ ਦੱਸਿਆ।
ਬਸ ਠੀਕ ਹੈ ਜੀ, ਬਿਲਕੁਲ। ਵਾਕਈ ਨਹੀਂ, ਮੈਂ ਦੁੱਧ ਵਾਲੀ ਹੈ ਜੀ। ਹਾਂ
ਤੇ ਇੰਨੀ ਸਲਾਹ ਇਦਾਂ ਦੀ ਚੋਣ ਆ ਨਾ, ਕਿਤੇ ਮਾੜਾ ਬੱਚਾ ਲਾਉਣੇ ਕਿਤੇ ਤੁਸੀਂ ਕਹਿਣਾ ਵਾਕਾ ਕਿਹੋ ਜਿਹੀ ਚੋਣ, ਮਾਨਾ ਜਲਸੀ ਗਾਈ ਵਰਗੀ ਚੋਣ ਆ ਇਹਦੀ।
ਹਾਂ, ਆ ਤੇ ਮੈਂ ਵੀ ਚੰਗੀ ਦੁੱਧ ਵਾਲੀ ਹੈ ਜੀ।
ਡੱਕੀ ਤੇ ਡੱਕੀ,
ਮੈਂ ਖੜਾ ਹੀ ਹੁਣ ਲੈ ਜੀ,
ਚੱਲ ਲੈ ਜਾ, ਚਲੋ ਬੜੀ ਜਾਇਜ਼ ਆ ਇਹਦੀ ਸੰਦੀਪ ਜੀ।
ਲੈ ਚਲੋ। ਇਹਦੀ ਬਾਜੀ ਫਿਰ ਕੀਮਤ? ਹਾਂਜੀ ਹਾਂ,
ਵੇਚਣੀ ਆਪਾਂ ਕਿ ਜਿਹੜੀਆਂ ਵੇਚ ਕੇ ਕੱਲ ਪਰਸੋਂ ਨੂੰ ਤੁਹਾਨੂੰ ਪਰਸੋਂ ਨੂੰ ਕਰ ਦਈਏ ਫੇਰ ਫੋਨ ਵੀ ਆ ਜਾਓ ਜੀ।
ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਜੈ ਜੀ ਸੰਦੀਪ ਜੀ।
ਚਲੋ ਹਾਂਜੀ।
ਇਹਦਾ ਸੰਦੀਪ ਜੀ ਮੁੱਲ ਇੱਕ ਪੰਜ ਤੇ ਦੋ ਹਜ਼ਾਰ ਵਿੱਚੋਂ ਛੋਟ ਇੱਕ ਤਿੰਨ।
ਹੂੰ, ਚਲੋ ਇੱਕ ਦਿਨ ਤਿੰਨ ਦੇ ਆ ਕੱਟਾ ਵਿਖਾ ਦਿਓ ਫਿਰ ਮੈਨੂੰ।
ਵਿਖਾ ਦਿਓ ਇੱਕ ਨਾ, ਠੀਕ ਆ ਜੀ। ਆ ਬੱਚਾ ਦਿਖਾ ਦਿਓ, ਵੇਖੋ ਬੱਚਾ ਨੀਲੀ ਦਾ, ਠੀਕ ਆ ਜੀ।
ਹਾਂ, ਨੀਲੀ ਦਾ ਹੀ ਆ। ਠੀਕ ਠੀਕ ਆ।
ਆ ਜਿਹੜਾ ਮਾਜੀ ਚੋਣ ਇਦਾਂ ਦੀ ਵੀ ਕੋਈ ਗੱਲਾਂ ਕਰਨ ਵਾਲੀ ਨਹੀਂ, ਮਾੜਾ ਬੱਚਾ ਛੱਡ ਦਿੰਦੇ।
ਤੇ ਆਹ ਆਹ ਜੀ।
ਇਹ ਵੇਖੋ ਨੀਲੀ ਤਿਆਰ, ਭਾਵੇਂ ਸੂਬੇ ਭਲਕੇ ਤੇ ਭਾਵੇਂ ਪਰਸੋਂ ਸੂਬੇ।
ਅੱਛਾ, ਤਿਆਰ ਬਿਲਕੁਲ। ਹਾਂ,
ਵੇਖੋ ਪਿਓਰ ਦੋਵੇਂ ਪਾਸੇ ਡੱਬ, ਸਾਰੀਆਂ ਗੱਲਾਂ ਪੂਰੀਆਂ, ਠੀਕ ਆ ਜੀ।
ਬਸ ਠੀਕ ਆ, ਬਿਲਕੁਲ ਜੀ। ਲਓ ਜੀ, ਪਿਓਰ ਨੀਲੀ।
ਭਲਕੇ ਸੂਬੇ ਪਰਸੋਂ ਸੂਬੇ ਸੂਬੇ ਹੋਈ ਦਿਹਾੜੀ ਡੰਗ ਚ ਜ਼ਿਆਦਾ ਟਾਈਮ ਨਹੀਂ ਖੜਨ ਵਾਲੀ।
ਨਹੀਂ ਨਹੀਂ ਠੀਕ ਹੈ ਜੀ।
ਤੇ ਥਾਣੇ ਦਾ ਜਿੱਦਾਂ ਨਾ ਥਾਣਾ ਇਦਾਂ ਦੀ ਸੰਦੀਪ ਜੀ ਤਿੱਪਣਾ, ਬਹੁਤ ਹੀ ਮੋਟੀ ਮੋਟੀ ਤਿੱਪਣ।
ਹਾਂ,
ਚੱਲ ਆ ਦੋਵੇਂ ਪਾਸੇ ਭਾਈ ਦਾ ਡੱਬ ਦਿਖਾ ਦਿਓ, ਸਾਰੀਆਂ ਗੱਲਾਂ ਪੂਰੀਆਂ ਹੋਣਗੀਆਂ, ਇੱਕ ਮਤਲਬ ਨਿਸ਼ਾਨੀ ਵੀ ਨਹੀਂ ਘੱਟ ਹੋਊਗੀ ਜਿਹੜੀ, ਠੀਕ ਆ ਜੀ।
ਨਹੀਂ ਠੀਕ ਹੈ, ਬਿਲਕੁਲ ਜੀ। ਹੂੰ,
ਇੱਥੇ ਡੱਕੀ ਮੈਂ
ਇੱਥੇ ਖੜਾ ਲਓ ਜੀ।
ਇੱਥੇ ਡੱਕ ਦੇ,
ਹਾਂਜੀ,
ਵੇਖੋ ਢਿੱਲ ਢਾਲ ਬੜੀ ਆ, ਬਣੂਗੇ।
ਨਹੀਂ ਠੀਕ ਹੈ, ਬਿਲਕੁਲ ਜੀ।
ਹਾਂਜੀ ਹੋ ਸਕਦਾ ਦੋ ਤਿੰਨ ਦਿਨ ਕੱਢ ਵੀ ਜਾਵੇ, ਆਈ ਆਈ ਆਪਣੇ ਕੋਲ ਨਹੀਂ ਆ ਜੀ, ਸਿਰਫ ਦੋ ਕੀ ਘੰਟੇ।
ਹਾਂਜੀ ਹਾਂਜੀ। ਹੂੰ,
ਤੇ ਮੁੱਲ ਬੜਾ ਜਾਇਜ਼ ਆ ਸੰਦੀਪ ਜੀ, ਵੇਚਣ ਵਾਲਾ ਹੀ, ਲੱਖ ਲੁੱਖ ਨਹੀਂ ਦੇਣਾ।
ਹਾਂਜੀ
ਲੱਖ ਦੀ ਹੈਗੀ ਆ ਜਿੱਦਣ ਇਹ ਬੱਚਾ ਇਹਨੇ ਦੇਤਾ, ਪਰ ਆਪਾਂ ਨੱਬੇ ਹਜ਼ਾਰ ਦੇ ਦੇਣੇ, ਠੀਕ ਆ ਜੀ।
ਠੀਕ ਹੈ। ਚਲੋ ਬਿਲਕੁਲ।
ਇੱਕ ਹਜ਼ਾਰ ਵਿੱਚੋਂ ਛੋਟ, ਜਿਹੜਾ ਮਰਜ਼ੀ ਵੀਰ ਵੇਚਣ ਵਾਲੀ ਵੇਖੋ ਪਸਮ ਕਿੱਦਾਂ ਦੀ ਦੁੱਧ ਵਾਲੀ।
ਉਨਾਨਵੇਂ ਹਜ਼ਾਰ
ਹਾਂਜੀ ਜਾਇਜ਼ ਹੀ ਆ ਜੀ।
ਦਾ ਠੀਕ ਆ, ਬਿਲਕੁਲ ਜਾਇਜ਼ ਹੀ ਕੰਮ ਹੈ ਜੀ।
ਵੇਚਣ ਵਾਲਾ ਚਲੋ ਜਿਹੜਾ ਮਰਜ਼ੀ ਵੇਚਣ ਵਾਲਾ ਵੀਰ ਖੜ ਕੇ ਨਾ ਵੇਚ ਸਕਦਾ ਵਾ।
ਹੂੰ, ਬਸ ਠੀਕ ਹੈ। ਆ ਆ ਗੱਭਣ ਹੈ ਜੀ।
ਇਹ ਗੱਬਣ ਕੱਟੀ ਜੀ, ਪਹਿਲਾ ਸੂਆ, ਇਹ ਲੈ ਜੂ ਹਫਤਾ ਕਾ।
ਅੱਛਾ, ਹਫਤਾ ਲੈ ਜਾਓ ਨਾ।
ਹਾਂਜੀ ਹਫਤਾ ਲੈ ਜੂ।
ਲਓ ਜੀ, ਗੱਭਣ ਕੱਟੀ, ਪਹਿਲਾ ਸੂਆ, ਲੈ ਜੂ ਹਫਤਾ।
ਹਾਂਜੀ ਹਾਂਜੀ ਬਾਕੀ ਭਾਰ ਭੂਰ ਦੀ ਆਪਣੀ ਗਰੰਟੀ। ਥਣ ਥੁਣ ਵੇਖੋ ਕਿੱਦਾਂ ਦਾ ਸੋਹਣਾ ਥਣ, ਬਣਾਉਂਗੀ ਬੜੀ ਕੱਟੀ, ਬਣੂਗੀ ਚੰਗੀ, ਪੋਲੀ ਡੋਲੀ ਆ।
ਬਿਲਕੁਲ ਜੀ।
ਹਾਂਜੀ ਚੱਲ ਲੈ ਆ ਭਾਵੇਂ ਇੱਥੋਂ ਲੈ ਆ,
ਹੂੰ, ਆ ਜਾਓ ਜੀ, ਆ ਜਾਓ।
ਇੱਥੇ ਵੇਖੋ ਜੀ।
ਨਹੀਂ ਠੀਕ ਆ, ਬਿਲਕੁਲ।
ਹਾਂਜੀ ਜੈ ਜੀ ਆ, ਚੱਲ ਦਸ ਦਿਨ ਪਾ ਲੂ ਪੱਠੇ ਤੇ ਵਧੀਆ ਜਿੰਨੇ ਪਾਉਣੇ ਆ ਤੇ ਉਹਨੂੰ ਵੱਧ ਹੀ ਆ ਗਾਂ। ਹੈਂ ਪਹਾੜੀ ਇਲਾਕਾ ਚੱਲਣ ਡਿਆ ਹੁਣ ਪਹਾੜੀਆਂ ਦਾ, ਪਹਾੜੀਏ ਬਹੁਤ ਲੈਣ ਡੇ ਹੁਣ ਕੱਟੀਆਂ ਹੈਨਾ।
ਨਹੀਂ ਠੀਕ। ਹਾਂ ਹਾਂ,
ਨਹੀਂ, ਹੁਣ ਪਹਾੜ ਦਾ ਕੰਮ ਚੱਲ ਪਿਆ ਹੈਗੇ।
ਹਾਂਜੀ ਹਾਂ।
ਤੇ ਮੁੱਲ ਜਾਇਜ਼ ਜੀ ਇਹਦਾ ਸੰਦੀਪ ਜੀ, ਪਝੱਤਰ ਹਜ਼ਾਰ, ਤਿੰਨ ਹਜ਼ਾਰ ਛੋਟ, ਬਹੱਤਰ ਹਜ਼ਾਰ ਦੀ। ਠੀਕ ਆ ਜੀ, ਜਿਹੜਾ ਮਰਜ਼ੀ ਵੀਰ ਲੈ ਜੇ ਵੇਖਦੀ।
ਚਲੋ ਠੀਕ ਹੈ, ਬਿਲਕੁਲ ਹਾਂਜੀ। ਇਹ ਵੀ ਗੱਭਣ
ਹਾਂਜੀ, ਗੱਬਣ ਵਾ ਉਹਦੀ ਠੰਡੀ ਹੈ। ਇਹ ਵੀ ਹੁਣੇ ਤੁਹਾਡੇ ਨਾਲ, ਮਤਲਬ ਤੁਹਾਡੇ ਅੱਗੇ ਅੱਗੇ ਹੁਣੇ ਆਈ ਹੈ, ਹੁਣੇ ਆਈ ਆ।
ਹੁਣੇ ਹੁਣੇ ਆਈ ਹੈ ਨਾ।
ਇਹ ਥੋੜਾ ਪੱਠਾ ਪੁੱਠਾ ਲੱਪਾ ਥੋੜਾ ਲਾਇਆ।
ਲਓ ਜੀ।
ਇਹ ਤਾਂ ਵੱਡੀ ਮੈਂ ਹੁਣੇ ਆਈਆਂ।
ਹੂੰ
ਦਿਖਾ ਸਹੀ ਡੱਕਦੀ ਮੈਂ। ਥਣ ਥੂਣ ਜਿੱਦਾਂ ਦਾ ਨਾ ਬਾਹਲੀ ਸਾਰੀ ਤਿੱਪਣ ਤੱਪਣ ਚੰਗੀ ਹੈ ਤੇ ਪਿਓਰ ਦੂਜਾ ਸੂਆ ਮਾਰ।
ਵਾਹ। ਹਾਂ, ਕਿੰਨਾ ਕਿੰਨਾ ਕਰ ਜੂ ਬਾਜੀ ਦੁੱਧ?
ਦੋ ਸੰਦੀਪ ਜੀ, ਉਦਾਂ ਆਪਾਂ ਝੂਠਾ ਬਣੇ ਆ, ਬਾਰਾਂ ਕਿਲੋਆਂ ਦੇ ਪਹਿਲਣ ਕੁ ਚੋਇਆ ਤੇ ਅੱਗੇ ਤੇ ਹੁਣ ਗਾਂਹ ਵਾਸਤੇ ਆਪਣੇ ਹੱਥ ਵਾਸਾ।
ਠੀਕ ਆ, ਠੀਕ ਆ। ਬਸ ਜੀ ਬਸ, ਬਿਲਕੁਲ ਜੀ।
ਠੀਕ ਆ ਜੀ, ਬਾਕੀ ਠੰਡੀ ਧੀਰੀ ਆ। ਇੱਥੇ ਡੱਕਦੀ ਵੇਖੋ, ਇਹ ਨਹੀਂ ਵੀ ਉਹੋ ਜਿਹੀ ਆ ਠੰਡੀ, ਜਿੱਦਾਂ ਮਰਜ਼ੀ ਕੋਈ ਬੈਠਾ ਰਹੇ।
ਹੂੰ
ਪੋਲੀ ਡੋਲੀ ਬੜੀ ਆ, ਕੋ ਬਣੂ ਬੜੀ ਸੰਦੀਪ ਜੀ।
ਹੂੰ ਬਿਲਕੁਲ ਜੀ।
ਹੈਂ, ਹਾਏ ਲੈ ਜੂ ਹਫਤਾ।
ਹਾਂਜੀ, ਹਫਤਾ ਲੈ ਜੂਗੀ।
ਹਾਂ, ਬਣੂ ਬੜੀ ਸਾਫ ਤੇ ਮੁੱਲ ਬੜਾ ਜਾਇਜ਼ ਹੀ ਹੈ ਸੰਦੀਪ ਜੀ, ਸਿਰਫ ਪੰਤਾਲੀ ਹਜ਼ਾਰ।
ਹਾਂਜੀ ਹਾਂਜੀ। ਪੰਤਾਲੀ ਹਜ਼ਾਰ।
ਹੋਰ ਵੇਚ ਦਈਏ ਕਿ ਜਿਹੜਾ ਮਰਜ਼ੀ ਹੁਣੇ ਆਪਣੇ ਕੋਲ ਆਈ, ਆਪਾਂ ਚ ਕਿਹੜੀ ਗੱਲ ਵਾ, ਵੇਚਣ ਵਾਲਾ ਹੀ ਮੁੱਲ।
ਚਲੋ ਬਿਲਕੁਲ ਜੀ,
ਪਰ ਇਹਨੂੰ ਵਿਖਾ ਦਿਓ ਭਾਜੀ ਇੱਕ ਨਾ ਚੰਗੀ ਤਰ੍ਹਾਂ ਭਾਜੀ ਦਿਖਾ ਦਿਓ ਥਾਂ ਥੂਣ ਚੰਗਾ।
ਬਸ ਠੀਕ ਹੈ। ਪੰਤਾਲੀ ਲੈ ਸ਼ੰਭੂ, ਨੇੜੇ ਦਿਖਾ ਦੇ।
ਥੋੜੀ ਜਿਹੀ ਚਲੋ ਲੱਪਾ ਮਾਰਾ, ਹੁਣੇ ਆਈ ਹਜੇ ਮਾਰਾ।
ਹਾਂਜੀ ਹਾਂਜੀ।
ਤੇ ਪੰਤਾਲੀ ਹਜ਼ਾਰ, ਠੀਕ ਹੈ, ਤੇ ਪੰਜ ਸੌ ਛੋਟ।
ਚਲੋ ਬਸ ਠੀਕ ਹੈ।
ਠੀਕ ਹੈ ਜੀ। ਆਹ ਮਾਲ ਆ ਸੰਦੀਪ ਜੀ। ਤੇ ਬਾਕੀ ਵੀਰ ਮੈਂ ਆਹ ਝੋਟੀ ਦੀਆਂ ਧਾਰਾਂ ਮਾਰ ਦਈਏ।
ਮਾਰ ਲਓ, ਮਾਰ ਲਓ।
ਵੇਖੋ ਚਵਾਈ ਇਹਦੀ ਮਹਾਰਾਜ, ਪਿੱਛੇ ਨੂੰ ਕਰਦੀ ਨਹੀਂ ਮਹਾਰਾਜ। ਵੇਖੋ ਸਭੂ, ਵੇਖੋ ਭਾਜੀ, ਵੇਖ
ਨਹੀਂ ਠੀਕ ਹੈ,
ਇੱਕ ਨੰਬਰ ਚਵਾਈ ਹੈ ਜੀ।
ਨਹੀਂ ਠੀਕ ਹੈ ਚੋਈ ਜੀ।
ਠੀਕ ਹੈ ਜੀ, ਜਿਹੜਾ ਮਰਜ਼ੀ ਵੀਰ ਲੈ ਜੇ, ਦੁੱਧ ਵਾਲੀ ਝੋਟੀ ਜੇ ਚੰਗੀ ਸੇਵਾ ਤੇਰਾਂ ਕਰੂਗੀ, ਪਰ ਹੁਣ ਵੀ ਬਾਰਾਂ ਲੱਗ ਗਏ, ਆਪਾਂ ਦਸ ਕਿਲੋ ਦੱਸ ਕੇ ਦੇਣੀ ਹੈ।
ਬਿਲਕੁਲ ਬਿਲਕੁਲ। ਚਲੋ ਬਸ ਠੀਕ ਹੈ।
ਠੀਕ ਹੈ ਜੀ, ਕਿਲੋ ਦੋ ਕਿਲੋ ਦਾ ਪੈ ਜਾਂਦਾ ਫਰਕ ਦੂਜੇ ਘਰ ਜਾ ਕੇ, ਤੇ ਦੋ ਚਾਰ ਦਿਨ ਰੋਕ ਕੇ ਮਤਲਬ ਫਿਰ ਉਸੇ ਤਾਸ ਤੇ ਡੰਗਰ ਚਾਹੇ।
ਚਲੋ ਠੀਕ ਠੀਕ ਆ। ਬਿਲਕੁਲ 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 ਪੈ ਜਾਂਦਾ ਜੀ। ਬਸ ਜੀ, ਬਸ ਬਸ।
ਹਾਂਜੀ, ਇਹੋ ਮਾਲ ਆ ਸੰਦੀਪ ਜੀ।
ਚਲੋ ਬਾਕੀ ਇੱਥੇ ਆਓ ਮੇਰਾ ਵੀ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ।
ਹਾਂਜੀ, ਚੈੱਕ ਕਰਕੇ ਆਪਣੀ ਤਸੱਲੀ ਕਰਕੇ ਵੀਰ ਭਰਾ ਫੇਰ ਲਵੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਚਲੋ ਠੀਕ ਹੈ।
ਹਾਂਜੀ, ਹੋਰ ਠੀਕ ਠਾਕ ਜੀ?
ਹਾਂਜੀ ਹਾਂ।
ਹਾਂਜੀ, ਨੰਬਰ ਦੱਸੀਏ, ਅਠਾਨਵੇਂ ਸੱਤ ਪੱਚੀ ਬਹੱਤਰ ਜ਼ੀਰੋ ਸਤਾਰਾਂ, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ ਹਾਂ, ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।